ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੇਰੇ ਨਾਮ ਦਾ ਜੀ, ਤੇਰੇ ਨਾਮ ਦਾ, ਤੇਰੇ ਨਾਮ ਦਾ ਹੁੰਗਾਰਾ ਭਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੂੰ ਹੀ ਅੱਲਾ, ਤੂੰ ਹੀ ਰਾਮ, ਤੂੰ ਹੀ ਕ੍ਰਿਸ਼ਨ ਕਨ੍ਹਈਆ। ਤੂੰ ਹੀ ਡੋਬੇ, ਤੂੰ ਹੀ ਤਾਰੇ, ਮਾਨਵ ਜੀਵਨ ਨਈਆ। ਤੂੰ ਹੀ ਅੱਲਾ, ਤੂੰ ਹੀ ਰਾਮ, ਤੂੰ ਹੀ ਕ੍ਰਿਸ਼ਨ ਕਨ੍ਹਈਆ। ਤੂੰ ਹੀ ਡੋਬੇ, ਤੂੰ ਹੀ ਤਾਰੇ, ਮਾਨਵ ਜੀਵਨ ਨਈਆ। ਤੇਰੇ ਦਰ ਤੇ ਜੀ, ਤੇਰੇ ਦਰ ਤੇ, ਤੇਰੇ ਦਰ ਤੇ ਮੈਨੇ ਮਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਸੁਖ ਵੀ ਤੂੰ ਏ, ਦੁੱਖ ਵੀ ਤੂੰ ਏ, ਤੂੰ ਹੀ ਕਾਰਨ ਕਰਤਾ। ਜੀਵਨ ਦਾਤਾ ਸਭ ਜੀਵਾਂ ਦਾ, ਤੂੰ ਹੀ ਜੀਵਨ ਹਰਤਾ। ਸੁਖ ਵੀ ਤੂੰ ਏ, ਦੁੱਖ ਵੀ ਤੂੰ ਏ, ਤੂੰ ਹੀ ਕਾਰਨ ਕਰਤਾ। ਜੀਵਨ ਦਾਤਾ ਸਭ ਜੀਵਾਂ ਦਾ, ਤੂੰ ਹੀ ਜੀਵਨ ਹਰਤਾ। ਤੂੰ ਹੀ ਜਿੱਤਣਾ, ਤੂੰ ਹੀ ਜਿੱਤਣਾ, ਤੂੰ ਹੀ ਜਿੱਤਣਾ ਤੇ ਤੂੰ ਹੀ ਹਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੇਰੇ ਨਾਮ ਦਾ ਹੁੰਗਾਰਾ ਭਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੇਰਾ ਨਾਮ ਹੀ ਸਭ ਤੋਂ ਉੱਚਾ, ਸੁੱਚਾ, ਪਾਕ ਪਵਿੱਤਰ। ਜਿਸਨੇ ਤੇਰੀ ਓਟ ਲਈ, ਉਹ ਹੋ ਗਿਆ ਸਾਫ਼ ਚਰਿੱਤਰ। ਤੇਰਾ ਨਾਮ ਹੀ ਸਭ ਤੋਂ ਉੱਚਾ, ਸੁੱਚਾ, ਪਾਕ ਪਵਿੱਤਰ। ਜਿਸਨੇ ਤੇਰੀ ਓਟ ਲਈ, ਉਹ ਹੋ ਗਿਆ ਸਾਫ਼ ਚਰਿੱਤਰ। ਸੱਚਖੰਡ ਵਾਲੀ ਜੀ, ਸੱਚਖੰਡ ਵਾਲੀ, ਸੱਚਖੰਡ ਵਾਲੀ ਪੌੜੀ ਚੜ੍ਹ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਤੇਰੇ ਨਾਮ ਦਾ ਹੁੰਗਾਰਾ ਭਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਸਤਿਗੁਰੂ ਮੇਰਾ ਅੰਮ੍ਰਿਤ ਵੇਲਾ, ਸਤਿਗੁਰੂ ਮੇਰਾ ਅੰਮ੍ਰਿਤ ਵੇਲਾ, ਨਾਮ ਜਪਾਵੇ ਮੈਥੋਂ ਤੜਕੇ ਸਵੇਰੇ। ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਸਤਿਗੁਰੂ ਮੇਰਾ। ਦੁੱਖ ਲੱਗੇ ਸੁੱਖ ਮੈਨੂੰ, ਸੁੱਖ ਸ਼ੁਕਰਾਨਾ, ਅਨਮੋਲ ਮੇਰੇ ਕੋਲ ਨਾਮ ਦਾ ਖਜ਼ਾਨਾ। ਦੁੱਖ ਲੱਗੇ ਸੁੱਖ ਮੈਨੂੰ, ਸੁੱਖ ਸ਼ੁਕਰਾਨਾ, ਅਨਮੋਲ ਮੇਰੇ ਕੋਲ ਨਾਮ ਦਾ ਖਜ਼ਾਨਾ। ਸਤਿਗੁਰੂ ਮੇਰਾ ਦੀਨ ਦਿਆਲਾ, ਸਤਿਗੁਰੂ ਮੇਰਾ ਦੀਨ ਦਿਆਲਾ, ਕਦੇ ਨਾ ਚਿਤਾਵੇ ਮੈਨੂੰ ਔਗੁਣ ਮੇਰੇ। ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਸਤਿਗੁਰੂ ਮੇਰਾ। ਕੁਝ ਵੀ ਨਾ ਕੋਲ ਮੇਰੇ, ਲੰਮੀਆਂ ਨੇ ਵਾਟਾਂ, ਸੁੰਨਾ ਸੁੰਨਾ ਦਿਸੇ ਮੈਨੂੰ ਜਿੱਧਰ ਵੀ ਝਾਕਾਂ।
ਕੁਝ ਵੀ ਨਾ ਕੋਲ ਮੇਰੇ, ਲੰਮੀਆਂ ਨੇ ਵਾਟਾਂ, ਸੁੰਨਾ ਸੁੰਨਾ ਦਿਸੇ ਮੈਨੂੰ ਜਿੱਧਰ ਵੀ ਝਾਕਾਂ। ਸਤਿਗੁਰੂ ਮੇਰਾ ਨੂਰ ਦਾ ਚਸ਼ਮਾ, ਸਤਿਗੁਰੂ ਮੇਰਾ ਨੂਰ ਦਾ ਚਸ਼ਮਾ, ਨੂਰ ਪਸਾਰੇ ਮੇਰੇ ਚਾਰ ਚੁਫੇਰੇ। ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਸਤਿਗੁਰੂ ਮੇਰਾ। ਮੈਂ ਬਿਰਹਨ ਮੇਰਾ ਚੰਨ ਪਰਦੇਸੀ, ਜਿੰਦ ਕੁਰਲਾਵੇ ਮੇਰੀ ਆ ਜਾਓ ਛੇਤੀ। ਮੈਂ ਬਿਰਹਨ ਮੇਰਾ ਚੰਨ ਪਰਦੇਸੀ, ਜਿੰਦ ਕੁਰਲਾਵੇ ਮੇਰੀ ਆ ਜਾਓ ਛੇਤੀ। ਸਤਿਗੁਰੂ ਮੇਰਾ ਸੂਰਜ ਬਣ ਕੇ, ਸਤਿਗੁਰੂ ਮੇਰਾ ਸੂਰਜ ਬਣ ਕੇ ਦੂਰ ਕਰੇ ਮੇਰੀ ਬਿਰਹਾ ਦੇ ਨੇਰੇ। ਸਤਿਗੁਰੂ ਮੇਰਾ ਚੰਦਨ ਦਾ ਬੂਟਾ, ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਮਹਿਕ ਖਿਲਾਰੇ ਮੇਰੀ ਜ਼ਿੰਦਗੀ ਦੇ ਵੇਹੜੇ। ਸਤਿਗੁਰੂ ਮੇਰਾ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਜੌਹਰੀ ਹੁੰਦਾ, ਜੇ ਮੇਰਾ ਸਤਿਗੁਰੂ ਜੌਹਰੀ ਹੁੰਦਾ, ਮਿਹਰ ਦੀ ਟੂੰਬ ਬਣਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ।
ਗੁਰੂ ਬਿਨਾ ਮੈਨੂੰ ਚੈਨ ਨ ਆਵੇ, ਗੁਰੂ ਬਿਨਾ ਮੈਨੂੰ ਚੈਨ ਨ ਆਵੇ, ਗੁਰੂ ਖਿਆਲਾਂ ਵਿੱਚ ਮਨ ਤੜਫਾਵੇ, ਚਲਦਾ ਨਾ ਕੋਈ ਚਾਰਾ ਨੀ ਮਾਏ, ਚਲਦਾ ਨਾ ਕੋਈ ਚਾਰਾ। ਜੇ ਮੇਰਾ ਸਤਿਗੁਰੂ ਹਲਵਾਈ ਹੁੰਦਾ, ਜੇ ਮੇਰਾ ਸਤਿਗੁਰੂ ਹਲਵਾਈ ਹੁੰਦਾ, ਮੱਖੀ ਬਣ ਬਣ ਜਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਸਦਕੇ ਮੈਂ ਜਾਵਾਂ ਉਹਨਾਂ ਰੂਹਾਂ ਦੇ, ਸਦਕੇ ਮੈਂ ਜਾਵਾਂ ਉਹਨਾਂ ਰੂਹਾਂ ਦੇ, ਜਿਨ੍ਹਾਂ ਸਤਿਗੁਰੂ ਪਾਇਆ ਨੀ ਮਾਏ, ਜਨਮ ਇਹ ਸਫਲ ਬਣਾਇਆ। ਜੇ ਮੇਰਾ ਸਤਿਗੁਰੂ ਹੁੰਦਾ ਲਲਾੜੀ, ਜੇ ਮੇਰਾ ਸਤਿਗੁਰੂ ਹੁੰਦਾ ਲਲਾੜੀ, ਮਿਹਰ ਦੀਆਂ ਚੁੰਨੀਆਂ ਰੰਗਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਕਰਮਾਂ ਦਾ ਪੈਂਡਾ ਖੌਰੇ ਕਦ ਮੁੱਕਣਾ, ਕਰਮਾਂ ਦਾ ਪੈਂਡਾ ਖੌਰੇ ਕਦ ਮੁੱਕਣਾ, ਦਿਲ ਇਹ ਦਰਦ ਹੰਢਾਵੇ ਨੀ ਮਾਏ, ਸੱਚਖੰਡ ਨਜ਼ਰ ਨਾ ਆਵੇ। ਜੇ ਮੇਰਾ ਸਤਿਗੁਰੂ ਹੁੰਦਾ ਕੰਡਕਟਰ, ਜੇ ਮੇਰਾ ਸਤਿਗੁਰੂ ਹੁੰਦਾ ਕੰਡਕਟਰ, ਤੁਰਦੀ ਟਿਕਟ ਕਟਾਂਦੀ ਨੀ ਮਾਏ, ਸੱਚਖੰਡ ਮੈਂ ਤੁਰ ਜਾਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ।
ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੈਨੂੰ ਭੁੱਲ ਗਈਆਂ ਰਿੱਧੀਆਂ ਤੇ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ, ਜਦੋਂ ਦਾ ਡੇਰੇ ਜਾਣ ਲੱਗਿਆ। ਇਨਸਾਨੀ ਰੂਪ ਵਿੱਚ ਰੱਬ ਧਰਤੀ ਤੇ ਆਇਆ ਏ, ਨੂਰ ਹੀ ਇਹ ਸਭ ਬਚ ਚੋਲਾ ਗਲ ਪਾਇਆ ਏ। ਇਨਸਾਨੀ ਰੂਪ ਵਿੱਚ ਰੱਬ ਧਰਤੀ ਤੇ ਆਇਆ ਏ, ਨੂਰ ਹੀ ਇਹ ਸਭ ਬਚ ਚੋਲਾ ਗਲ ਪਾਇਆ ਏ। ਅੱਖਾਂ ਦਰਸ ਕਰਨ ਲਈ ਗਿੱਝੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ, ਜਦੋਂ ਦਾ ਡੇਰੇ ਜਾਣ ਲੱਗਿਆ। ਸੁੱਖਣਾ ਵੀ ਸੁੱਖੀਆਂ ਤੇ ਪੀਰ ਵੀ ਮਨਾਏ ਮੈਂ, ਦਰ ਦਰ ਘੁੰਮ ਬੜੇ ਖੈਰ ਝੋਲੀ ਪਾਏ ਮੈਂ। ਸੁੱਖਣਾ ਵੀ ਸੁੱਖੀਆਂ ਤੇ ਪੀਰ ਵੀ ਮਨਾਏ ਮੈਂ, ਦਰ ਦਰ ਘੁੰਮ ਬੜੇ ਖੈਰ ਝੋਲੀ ਪਾਏ ਮੈਂ। ਬੜੀਆਂ ਪੰਡਤਾਂ ਲਈ ਖੀਰਾਂ ਕਰ ਰਿੱਝੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ, ਜਦੋਂ ਦਾ ਡੇਰੇ ਜਾਣ ਲੱਗਿਆ। ਜਿੰਨਾ ਸਾਨੂੰ ਮਿਲਣਾ ਏ ਭਾਗਾਂ ਵਿੱਚ ਲਿਖਿਆ ਏ, ਸਾਡਿਆਂ ਮਿਟਾਇਆਂ ਸਾਡਾ ਲੇਖ ਕਦੋਂ ਮਿਟਿਆ ਏ। ਜਿੰਨਾ ਸਾਨੂੰ ਮਿਲਣਾ ਏ ਭਾਗਾਂ ਵਿੱਚ ਲਿਖਿਆ ਏ, ਸਾਡਿਆਂ ਮਿਟਾਇਆਂ ਸਾਡਾ ਲੇਖ ਕਦੋਂ ਮਿਟਿਆ ਏ। ਖਿਲ ਜਾਂਦੀਆਂ ਜੋ ਪੈਰਾਂ ਹੇਠਾਂ ਮਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੈਨੂੰ ਭੁੱਲ ਗਈਆਂ, ਮੈਨੂੰ ਭੁੱਲ ਗਈਆਂ, ਮੈਨੂੰ ਭੁੱਲ ਗਈਆਂ ਰਿੱਧੀਆਂ ਤੇ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ। ਮੇਰੀਆਂ ਪੁੱਠੀਆਂ ਵੀ ਹੋ ਗਈਆਂ ਸਿੱਧੀਆਂ, ਜਦੋਂ ਦਾ ਡੇਰੇ ਜਾਣ ਲੱਗਿਆ, ਜਦੋਂ ਦਾ ਡੇਰੇ ਜਾਣ ਲੱਗਿਆ।